ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਉਨੱਤੀ, ਤੀਹ, ਇਕੱਤੀ ਅਤੇ ਪਹਿਲੀ ਸਤੰਬਰ ਪੰਜਾਬ ਦੇ ਵਿੱਚ ਜੋ ਮੀਂਹ ਦੇ ਉਮੀਦ ਬਣਨ ਜਾ ਰਹੀ ਹੈ, ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੈ, ਕੀ ਹਾਲਾਤ ਹੋਣਗੇ ਮੀਂਹ ਦੇ, ਕਿਹੜੇ ਇਲਾਕੇ ਵਿੱਚ ਜ਼ਿਆਦਾ ਮੀਂਹ ਹੈ, ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦੇ ਪੂਰਬੀ ਇਲਾਕੇ ਵਿੱਚ ਬੱਦਲਵਾਈ ਦੀ ਐਂਟਰੀ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਕਾਰਨ ਪੰਜਾਬ ਦਾ ਪੂਰਬੀ ਇਲਾਕਾ ਸਭ ਤੋਂ ਪਹਿਲਾਂ ਪ੍ਰਭਾਵਿਤ ਹੋਵੇਗਾ। ਬੀਤੇ ਦਿਨੀ ਧੁੱਪ ਦੇਖਣ ਨੂੰ ਮਿਲੀ ਹੈ, ਮੌਸਮ ਸਾਫ਼ ਸੀ, ਪਰ ਹੁਣ ਆਉਂਦੇ ਦਿਨਾਂ ਦੇ ਵਿੱਚ ਬੱਦਲਵਾਈ ਅਤੇ ਮੀਂਹ ਦਾ ਪ੍ਰਕੋਪ ਜਾਰੀ ਹੈ। ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਸਕਦੇ ਹੋ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਆਉਂਦੇ ਦਿਨਾਂ ਦੀ ਜਾਣਕਾਰੀ ਬਿਨਾਂ ਕਿਸੇ ਰੁਕਾਵਟ ਤੋਂ ਸਾਂਝੀ ਕਰਦੇ ਹਾਂ ਜੀ। ਦੇਖ ਸਕਦੇ ਹੋ ਕਿ ਪੰਜਾਬ ਦੇ ਪੂਰਬੀ ਇਲਾਕੇ ਅਤੇ ਉੱਤਰ ਪੱਛਮੀ ਇਲਾਕੇ ਵਿੱਚ ਮੀਂਹ ਹੈ ਜੀ। ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਅਤੇ ਮੋਹਾਲੀ ਦੇ ਇਲਾਕਿਆਂ ਵਿੱਚ ਉਨੱਤੀ ਅਗਸਤ ਨੂੰ ਮੀਂਹ ਦੇਖਣ ਨੂੰ ਮਿਲੇਗਾ। ਬਾਕੀ ਮਾਝੇ ਅਤੇ ਮਾਲਵਾ ਬੈਲਟ ਦੇ ਵਿੱਚ ਬੱਦਲਵਾਈ ਛਾਈ ਰਹੇਗੀ, ਭਾਰੀ ਮੀਂਹ ਦੀ ਉਮੀਦ ਦੇ ਦਿਖਾਈ ਨਹੀਂ ਦੇ ਰਹੀ। ਉੱਤਰ ਪੱਛਮੀ ਯਾਨੀ ਕਿ ਮਾਝੇ ਦੇ ਬਹੁਤ ਸਾਰੇ ਇਲਾਕੇ ਤੇ ਦੁਆਬੇ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਵਰਖਾ ਸਾਨੂੰ ਪੰਜਾਹ ਤੋਂ ਪਝੱਤਰ ਪਰਸੈਂਟ ਹੁੰਦੀ ਦਿਖਾਈ ਦੇਵੇਗੀ। ਹਲਕੀ ਦਰਮਿਆਨੀ ਮੀਂਹ ਲਗਾਤਾਰ ਬਰਸਾਤ ਦੇ ਰੂਪ ਵਿੱਚ ਹੁੰਦੇ ਦਿਖਾਈ ਦੇ ਰਹੇ ਨੇ। ਤੀਹ ਅਤੇ ਇਕੱਤੀ ਅਗਸਤ ਦੀ ਗੱਲ ਕਰੀਏ, ਤੀਹ ਅਗਸਤ ਨੂੰ ਤੁਸੀਂ ਦੇਖੋਗੇ ਕਿ ਪੰਜਾਬ ਦੇ ਇਹ ਇਲਾਕੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ ਅਤੇ ਰੂਪਨਗਰ, ਮੋਹਾਲੀ ਵਿੱਚ ਫੇਰ ਤੋਂ ਵਰਖਾ ਦੇਖਣ ਨੂੰ ਮਿਲ ਰਹੀ ਹੈ ਤੀਹ ਅਗਸਤ ਨੂੰ, ਜਿਸ ਦੇ ਸਿੱਟੇ ਵਜੋਂ ਦੁਬਾਰਾ ਤੋਂ ਪਾਣੀ ਜਿਹੜਾ ਲੈਵਲ ਹੈ ਦਰਿਆਵਾਂ ਦਾ ਵੱਧ ਸਕਦਾ ਹੈ, ਡੈਮਾਂ ਦੇ ਉੱਪਰ ਖਤਰਾ ਵੱਧ ਸਕਦਾ, ਕਿਉਂਕਿ ਹਿਮਾਚਲ ਦੇ ਵਿੱਚ ਵੀ ਵਰਖਾ ਹੋਵੇਗੀ ਅਤੇ ਪੰਜਾਬ ਦੇ ਇਹਨਾਂ ਇਲਾਕਿਆਂ ਵਿੱਚ ਵੀ ਮੀਂਹ ਹੋ ਸਕਦਾ। ਤਾਂ ਨੁਕਸਾਨ ਕਿਤੇ ਨਾ ਕਿਤੇ ਨੀਵੇਂ ਖੇਤਰਾਂ ਦੇ ਜਿਨ੍ਹਾਂ ਵਿੱਚ ਹੜ੍ਹ ਆਏ ਨੇ, ਹੋਰ ਜ਼ਿਆਦਾ ਨੁਕਸਾਨ ਹੋ ਸਕਦਾ, ਕਿਉਂਕਿ ਇੰਨਾ ਜ਼ਿਆਦਾ ਪਾਣੀ ਸਾਂਭਿਆ ਨਹੀਂ ਜਾ ਰਿਹਾ ਡੈਮਾਂ ਤੋਂ। ਰਿਜ਼ਰਵ ਪਾਣੀ ਸਾਂਭਿਆ ਜਾਂਦਾ ਸੀ ਕਿ ਰਾਜਸਥਾਨ ਨੂੰ ਦੇਣਾ ਹੈ, ਹਰਿਆਣਾ ਨੂੰ ਦੇਣਾ ਹੈ, ਦਿੱਲੀ ਨੂੰ ਦੇਣਾ ਹੈ, ਅਤੇ ਉਹ ਪਾਣੀ ਕਿਤੇ ਨਾ ਕਿਤੇ ਨੁਕਸਾਨ ਕਰ ਰਿਹਾ ਜੀ ਇਸ ਸਮੇਂ। ਬਾਕੀ ਪੂਰੇ ਪੰਜਾਬ ਦੇ ਵਿੱਚ ਬੱਦਲਵਾਈ ਛਾਈ ਰਹੇਗੀ, ਕੋਈ ਵੱਡੀ ਹਲਚਲ ਨਹੀਂ ਹੈ। ਤਾਪਮਾਨ ਤੀਹ ਸਤਾਈ ਡਿਗਰੀ ਤੋਂ ਲੈ ਕੇ ਬੱਤੀ ਡਿਗਰੀ ਦੇ ਵਿਚਕਾਰ ਰਹਿਣਗੇ। ਜਿਹੜੇ ਇਲਾਕੇ ਵਿੱਚ ਮੀਂਹ ਹੈ, ਸਤਾਈ ਕੁ ਡਿਗਰੀ ਤਾਪਮਾਨ, ਅਠਾਈ ਡਿਗਰੀ ਤਾਪਮਾਨ ਦੇਖਣ ਨੂੰ ਮਿਲ ਸਕਦਾ। ਬਾਕੀ ਪੰਜਾਬ ਦੇ ਵਿੱਚ ਬੱਤੀ ਕੁ ਡਿਗਰੀ ਤਾਪਮਾਨ ਬਣਿਆ ਰਹੇਗਾ। ਇਕੱਤੀ ਤਰੀਕ ਨੂੰ ਵੀ ਸੇਮ ਹਾਲਾਤ ਨੇ ਲਗਭਗ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਦੇ ਕੁਛ ਕੁ ਇਲਾਕੇ ਅਤੇ ਪਟਿਆਲੇ ਦੇ ਕੁਛ ਕੁ ਇਲਾਕੇ ਵਿੱਚ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਮਾਝਾ, ਸੈਂਟਰਲ ਪੰਜਾਬ ਅਤੇ ਦੁਆਬੇ ਦੇ ਹੇਠਲੇ ਪਾਸੇ ਅਗਰ ਮਾਲਵਾ ਬੈਲਟ ਦੀ ਗੱਲ ਕਰੀਏ ਤਾਂ ਨਾ ਮਾਤਰ ਮੀਂਹ ਦੀ ਉਮੀਦ ਹੈ, ਬੱਦਲਵਾਈ ਕਿਣਮਣ ਕਣੀ ਦਾ ਮਾਹੌਲ ਰਹੇਗਾ। ਪੱਚੀ ਕੁ ਪਰਸੈਂਟ ਉਮੀਦ ਹੈ ਕਿ ਬੱਦਲਵਾਈ ਦੇ ਨਾਲ ਲਗਾਤਾਰ ਹਲਕੀ ਦਰਮਿਆਨੀ ਭੂਰ ਮੀਂਹ ਦੀ ਪੈਂਦੀ ਹੋਈ ਦਿਖਾਈ ਦੇਵੇਗੀ। ਭਾਰੀ ਮੀਂਹ ਨਹੀਂ ਹੈ, ਕਿਣਮਣ ਕਣੀ ਵਾਲਾ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ। ਆਖਰੀ ਦਿਨ ਦੀ ਗੱਲ ਕਰੀਏ ਤਾਂ ਇੱਕ ਸਤੰਬਰ ਨੂੰ ਵੀ ਸੇਮ ਹਾਲਾਤ ਨੇ ਜੀ। ਤੁਸੀਂ ਦੇਖ ਰਹੇ ਹੋ ਕਿ ਇੱਕ ਸਤੰਬਰ ਨੂੰ ਥੋੜ੍ਹਾ ਜਿਹਾ ਮਾਝੇ ਤੋਂ ਹੁੰਦਾ ਹੋਇਆ ਦੁਆਬੇ ਤੋਂ ਲੈ ਕੇ ਪੁਆਧ ਦੇ ਇਲਾਕੇ ਦੇ ਵਿੱਚ, ਯਾਨੀ ਕਿ ਪਠਾਨਕੋਟ, ਗੁਰਦਾਸਪੁਰ ਤੋਂ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ ਦੇ ਵਿੱਚ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ। ਪਟਿਆਲੇ ਦੇ ਨਾਲ ਨਾਲ ਸੰਗਰੂਰ ਦੇ ਇਲਾਕੇ ਵਿੱਚ, ਲੁਧਿਆਣੇ ਵਿੱਚ, ਜਲੰਧਰ, ਕਪੂਰਥਲਾ ਅਤੇ ਅੰਮ੍ਰਿਤਸਰ ਦੇ ਵਿੱਚ ਵੀ ਠੀਕ ਠਾਕ ਬਰਸਾਤ ਹੋ ਸਕਦੀ ਹੈ, ਜੋ ਹਾਲਾਤ ਬਣੇ ਹੋਏ ਨੇ, ਕਿਉਂਕਿ ਚਾਰ ਸਤੰਬਰ ਤੱਕ ਇਸੇ ਤਰੀਕੇ ਦੇ ਹਾਲਾਤ ਬਣਨ ਦੀ ਉਮੀਦ ਹੈ। ਆਉਂਦੇ ਦਿਨਾਂ ਵਿੱਚ ਲਗਾਤਾਰ ਅਜਿਹੇ ਮੀਂਹ ਦੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤੁਹਾਨੂੰ ਵਾਰ-ਵਾਰ ਰਿਕੁਐਸਟ ਕਰਦੇ ਹਾਂ, ਦਰਿਆਵਾਂ ਤੋਂ, ਬਰਸਾਤੀ ਨਾਲਿਆਂ ਤੋਂ, ਖੱਡਾਂ ਤੋਂ ਦੂਰ ਰਹੋ ਤਾਂ ਕਿ ਕਿਸੇ ਤਰੀਕੇ ਦਾ ਨੁਕਸਾਨ ਨਾ ਹੋਵੇ। ਚੈਨਲ ਸਬਸਕ੍ਰਾਈਬ ਕਰ ਲਓ ਸਾਡਾ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਬਿਨਾਂ ਕਿਸੇ ਰੁਕਾਵਟ ਤੋਂ ਤੁਹਾਨੂੰ ਮਿਲਦੀ ਰਹੇ। ਬਾਕੀ ਪੰਜਾਬ ਦੀ ਅਗਰ ਗੱਲ ਕਰੀਏ ਤਾਂ ਇੱਕ ਸਤੰਬਰ ਨੂੰ ਬੱਦਲਵਾਈ ਛਾਈ ਰਹੇਗੀ। ਫਿਲਹਾਲ ਇੱਕ ਦੋ ਦਿਨ ਪਏ ਨੇ, ਸਿਸਟਮ ਬਦਲਦੇ ਰਹਿੰਦੇ ਨੇ। ਅਗਲੀ ਅਪਡੇਟ ਕੋਈ ਵੀ ਹੋਵੇਗੀ, ਉਹ ਜਾਣਕਾਰੀ ਸਭ ਤੋਂ ਪਹਿਲਾਂ ਲੈ ਕੇ ਹਾਜ਼ਰ ਹੋਵਾਂਗੇ। ਤੇ ਮਿਲਦੇ ਅਗਲੀ ਵੀਡੀਓ ਲੈ ਕੇ ਜਲਦ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।